ਸਤਿ ਸ਼੍ਰੀ ਅਕਾਲ ਜਨਕ ਸਾਰਾ ਦੇਖ ਰਿਹਾ ਸਾਹਿਬ ਜਿਵੇਂ ਮਨਜੀਤ ਸਿੰਘ ਅੱਜ ਰੂਪਨਗਰ ਪਹੁੰਚੇ ਨੇ ਸਿਹਤ ਮੰਤਰੀ ਬਲਵੀਰ ਸਿੰਘ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਨਗੇ ਗੱਲਬਾਤ ਕਰਦੇ ਆ ਕਿ ਕੀ ਖਾਸ ਮੁੱਦਾ ਰਹਿਣ ਵਾਲਾ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਅੱਜ ਦੀ ਮੀਟਿੰਗ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇਹ ਮੇਰੇ ਨਾਲ ਜਿਹੜੇ ਮੇਰੇ ਕਲੀਕ ਹੈ ਜੀ ਵਿਨੇਸ਼ ਚੰਡਾ ਜੀ ਐਡਵੋਕੇਟ ਸਾਹਿਬ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਹੋਰ ਸਿਵਲ ਸਰਪੰਚ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰ ਸਾਡੇ ਨੈਸ਼ਨਲ ਕਮਿਸ਼ਨਰ ਸ਼੍ਰੀ ਅਰਵਿੰਦ ਕੇਜਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੋਧੀ ਕੈਂਪੇਨ ਸ਼ੁਰੂ ਕੀਤੀ ਹੈ ਜੀ ਉਹਦੇ ਵਿੱਚ ਉਹਨੂੰ ਲੈ ਕੇ ਜੀ ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਣਾ ਉਹਦੇ ਵਿੱਚ ਵੈਕਟਰ ਬੋਰਨ ਤੇ ਵਾਟਰ ਬੋਰਨ ਦੀਆਂ ਸਿਹਤ ਜਿਹੜੀਆਂ ਜਿਸ ਤਰ੍ਹਾਂ ਡੇਂਗੋ ਮਲੇਰੀਆ ਚਿਕਨਗੁਨੀਆ ਔਰ ਡਾਇਰੀਅਰ ਡਿਜ਼ੀਜ਼ ਦਾ ਜਿਹੜਾ ਹੁੰਦਾ ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੇਂਗੋ ਤੇ ਵਾਰ ਕੈਂਪੇਨ ਕੀਤੀ ਸੀ 50% ਰਿਡਕਸ਼ਨ ਸੀ ਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਹੈ ਜੀ ਮੈਂ ਤੀਬਰ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ ਯੋਧ ਨਸ਼ੇ ਵਿਰੋਧੀ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਰਿਪੋਰਟ ਆਈ ਸੀ ਸਾਨੂੰ 4-5 ਜਗ੍ਹਾ ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੇ ਉੱਥੇ ਮਿਲ ਜਾਣ ਉਹਨਾਂ ਨੂੰ ਸਾਨੂੰ 4-5 ਨਵੇਂ ਓਟ ਸੈਂਟਰ ਉਹ ਬਨ ਨੂੰ ਇੱਥੇ ਆ ਕੇ ਪਤਾ ਲੱਗਿਆ ਵੀ 2 ਜਾਂ 3 ਹੀ ਆ ਬਾਕੀ ਜਗ੍ਹਾ ਤੇ ਹੈਗੇ ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ ਬੈਟਰ ਮੈਨੇਜਮੈਂਟ ਦੀ ਲੋੜ ਹੈ ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ سپورਟ ਗਰੁੱਪ ਕ੍ਰੀਏਟ ਕਰ ਰਹੇ ਹਾਂ ਜੀ ਜਿਹਨੂੰ ਅਸੀਂ ਜਿਸ ਤਰ੍ਹਾਂ ਨਾਰਕੋਟਿਕ ਅਨੋਨਿਮਸ ਅਲਕੋਹੋਲਿਕ ਹਰ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ ਜੀ ਤੇ ਜਿਹੜੇ ਡਰੱਗ ਅਡਿਕਟ ਆ ਜਿਹੜੇ ਇੰਜੈਕਸ਼ਨ ਲਗਾਉਂਦੇ ਆ ਪਹਿਲਾ ਕੰਮ ਹੈ ਕਿ ਉਹਨਾਂ ਨੂੰ ਅਸੀਂ ਔਰਲ ਸਬਸਟੀਟਿਊਸ਼ਨ ਥੈਰੇਪੀ ਜਾਂ ਲiquid ਬੈਥਡਾਉਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਜਿਹਦੇ ਨਾਲ ਘੱਟੋ ਘੱਟ ਜਿਹੜੇ ਬੱਚੇ ਆ ਗਏ ਉਹ ਹੈਪਾਟਾਈਟਿਸ ਤੋਂ ਬਚਣਗੇ ਕਾਲੇ ਪੀਰੀਏ ਤੋਂ ਬਚਣਗੇ ਔਰ ਐਡਜ਼ ਵਰਗੀਆਂ ਬਿਮਾਰੀਆਂ ਤੋਂ ਬਚਣਗੇ ਜਿਹੜੀਆਂ ਜਿਹੜੀ ਸ਼ੇਅਰਿੰਗ ਆਫ ਸੈਂਜਰਸ ਕਰਕੇ ਹੁੰਦੀ ਆ ਉਹਦੇ ਨਾਲ ਹਾਰਮ ਰਿਡਕਸ਼ਨ ਹੋਏਗਾ ਔਰ ਦੂਜੀ ਗੱਲ ਇਹ ਹੈ ਕਿ ਜਦੋਂ ਬੰਦਾ ਸਾਡੇ ਮਤਲਬ ਸੰਪਰਕ ਵਿੱਚ ਆ ਗਿਆ ਫਿਰ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਲਿਜਾ ਕੇ ਉਹਨੂੰ ਗੋਲੀਆਂ ਤੇ ਪਾ ਕੇ ਹੌਲੀ ਹੌਲੀ ਗੋਲੀਆਂ ਛਡਾਵਾਂਗੇ ਔਰ ਉੱਥੇ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਰੀ ਹੈਬ ਸੈਂਟਰ ਬਾਰੇ ਅਸੀਂ ਪੂਰੀ ਡਿਸਕਸ ਕੀਤਾ ਡਾਕਟਰ ਕੁਸ਼ਵਰ ਸਾਹਿਬ ਨਾਲ ਤੇ ਐਮਐਲਏ ਸਾਹਿਬ ਨਾਲ ਤੇ ਸਾਡੇ ਕੁਝ ਇੱਕ ਸਾਡੇ ਜਿਹੜਾ ਸਕਿੱਲ ਡਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਬਣਦਾ ਸੀਗਾ ਉਹਦੇ ਵਿੱਚ ਡੀ ਐਡਿਕਸ਼ਨ ਵੀ ਹੋਵੇ ਉਹਦੇ ਵਿੱਚ ਰੀਹੈਬਿਲੀਟੇਸ਼ਨ ਵੀ ਹੋਵੇ ਔਰ ਸਕਿੱਲ ਡਵੈਲਪਮੈਂਟ ਸੈਂਟਰ ਵੀ ਹੋਵੇ ਤੁਹਾਡੇ ਆਈਆਈਟੀ ਜਾਂ ਆਈਟੀਆਈਸ ਹੈਗੇ ਆ ਕੇਵੀਕੇ ਆ ਖੇਤੀ ਵਿਕਾਸ ਕੇਂਦਰ ਹੈਗਾ ਜਾ ਜਿਹੜੇ ਸਨ ਫਾਊਂਡੇਸ਼ਨ ਵਰਕੇ ਐਨ ਜੀਓਸ ਆ ਗਿਆ ਪਲੱਸ ਇੰਡਸਟਰੀ ਨਾਲ ਮਿਲ ਕੇ ਉਹਨਾਂ ਤੋਂ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ ਸਕਿੱਲ ਚਾਹੀਦਾ ਪਲੰਬਰ ਚਾਹੀਦਾ ਫਿਲਟਰ ਚਾਹੀਦਾ ਮਤਲਬ ਇਲੈਕਟ੍ਰੀਸ਼ੀਅਨ ਚਾਹੀਦਾ ਜਾਂ ਹੋਰ ਉਹਦੇ ਤਿਹੇ ਕੋਈ ਕੰਪਿਊਟਰ ਬੇਸਡ ਸ킬 ਲੈ ਗਿਆ ਜਾਂ ਕੋਈ ਐਗਰੀਕਲਚਰ ਬੇਸਡ ਸ킬 ਲੈ ਗਿਆ ਜਿਹੜਾ ਕਿਸੇ ਦੀ ਡਿਮਾਂਡ ਹੋਵੇਗੀ ਉਹਨੂੰ ਫੂਡ ਕ્રાਫਟ ਇੰਸਟੀਚੂਟ ਨਾਲ ਸੰਬੰਧਤ ਆ ਗਿਆ ਤੇ ਜੇ ਉਹਨਾਂ ਨੂੰ ਉਹ ਬਣੇ ਸਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹਦੇ ਵਿੱਚ ਸਬਸਿਡੀ ਵੀ ਆ ਸਬਸਿਡੀ ਕੰਪੋਨੈਂਟ ਵੀ ਹੈ ਔਰ ਉਹਨਾਂ ਨੂੰ ਇੱਕ ਲੋਨ ਫੈਸਿਲਿਟੀ ਵੀ ਆ ਤੇ ਉਹ ਉਹਨਾਂ ਨੂੰ ਦੇ ਕੇ ਕੰਮ ਸ਼ੁਰੂ ਕਰਾਣਾ ਤੇ ਇਹਦੀ ਕਮਿਊਨਿਟੀ ਇੰਟੀਗ੍ਰੇਸ਼ਨ ਕਰਨਾ ਹਰ ਪਿੰਡ ਦੇ ਵਿੱਚ ਸਾਡੇ ਜਿਹੜੀ ਹੈਗੀ ਆ ਵਿਲੇਜ ਹੈਲਥ ਨਿਊਟ੍ਰੀਸ਼ਨਲ ਸੈਨੀਟੇਸ਼ਨ ਕਮੇਟੀ 15 ਮੈਂਬਰ ਕਮੇਟੀਆਂ ਬਣਾ ਲੀਆਂ ਸੀ ਇਸ ਤਰ੍ਹਾਂ ਜਿਹੜਾ ਯੂਥ ਹੈ ਉਹਦੀਆਂ ਕਮੇਟੀਆਂ ਬਣ ਰਹੀਆਂ ਜੀ ਹੁਣ ਬਹੁਤ ਸਾਰੀ ਐਕਟੀਵਿਟੀ ਚੱਲੇ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਯੂਥ ਨੂੰ ਮੋਟੀਵੇਟ ਕਰਨ ਲਈ ਨਸ਼ੇ ਛਡਾਣ ਵਾਸਤੇ ਤੇ ਇਹ ਸਾਰਾ ਜਿਹੜਾ ਇੱਕ ਕੋਆਰਡੀਨੇਸ਼ਨ ਐਟ ਦ ਡਿਸਟ੍ਰਿਕਟ ਲੈਵਲ ਇਹਨੂੰ ਸਬਡਿਵੀਜ਼ਨ ਲੈਵਲ ਦੇ ਉੱਤੇ ਇਸੇ ਤਰ੍ਹਾਂ ਅਸੀਂ ਪਿਛਲੀ ਵਾਰ ਜਿਹੜਾ ਹਰਸ਼ਕਰਵਾ ਡੈਂਕੂ ਤੇ ਵਾਰ ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਾਡਾ ਹੈਲਥ ਵਿਭਾਗਾ ਔਰ ਇਹਦੇ ਨਾਲ ਨਾਲ ਵਾਟਰ ਸਪਲਾਈ ਸੈਨੀਟੇਸ਼ਨ ਅਰਬਨ ਲੋਕਲ ਬਾਡੀ ਤੇ ਰੂਰਲ ਲੋਕਲ ਬਾਡੀਜ਼ ਤੇ ਇਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ এডੂਕੇਸ਼ਨ ਡਿਪਾਰਟਮੈਂਟ ਦਾ এডੂਕੇਸ਼ਨ ਦੇ ਵਿੱਚ ਲੀਡ ਰੋਲ ਹੈ ਚਾਹੇ ਕੱਲ ਨਸ਼ਿਆਂ ਦੀ ਹੋਵੇ ਜਿਵੇਂ ਵੇਪਿੰਗ ਹੈ ਜਾਂ ਈ ਸਿਗਰੇਟਸ ਹੈ ਜਾਂ ਜਿਹੜੇ ਤੁਹਾਡੇ ਅੱਜਕਲ ਸਟਰਾਬਰੀ ਕੈਂਡੀਜ਼ ਹੈ ਜਿਹੜੇ ਜਿਹੜੇ ਮਤਲਬ ਇਹ ਮਾਫੀਆਸ ਹੈਗੇ ਬੱਚਿਆਂ ਨੂੰ ਟਾਰਗੇਟ ਕਰਦੇ ਆ ਸੋ ਬੱਚਿਆਂ ਦੀ এডੂਕੇਸ਼ਨ ਕਰਨੀ ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਬੋਰਨ ਜੀਜ਼ਸ ਹੈ ਅਸੀਂ ਹਰ ਇੱਕ ਟੀਚਰ ਨੂੰ ਆਂਗਣਵਾੜੀ ਆਸ਼ਾ ਵਰਕਰ ਜਿਹੜੇ ਸਕੂਲ ਟੀਚਰਸ ਹੈ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਤੇ ਕਿੱਦਾਂ ਉਹਨੂੰ ਆਡੈਂਟੀਫਾਈ ਕਰਨਾ ਪਿਛਲੀ ਵਾਰੀ 50% ਰਿਡਕਸ਼ਨ ਸੀਗਾ ਇਸ ਵਾਰੀ ਸਾਡੀ ਕੋਸ਼ਿਸ਼ ਹੈ ਕਿ 80% ਰਿਡਕਸ਼ਨ ਹੋਵੇ ਇਹ ਇੱਕ ਨਵੀਂ ਅਪਰੋਚ ਹੈ ਜਿਹੜੀ ਕਿ ਪ੍ਰੀਵੈਂਟਿਵ ਹੈ ਬਹੁਤ ਸਸਤੀ ਹੈ ਇਸੇ ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫਸਟਾਈਲ ਡਿਸਆਰਡਰ ਹੈ ਕਿ ਬਲੱਡ ਪ੍ਰੈਸ਼ਰ ਸ਼ੂਗਰ ਕੁਰਦੇ ਆਪਾਂ ਟਾਈਮ ਸੈਡ ਡਾਇਗਨੋਸ ਨਹੀਂ ਕਰਦੇ ਟਰੀਟ ਨਹੀਂ ਕਰਦੇ ਫਿਰ ਕੀ ਹੁੰਦਾ ਬੰਦੇ ਦੇ ਗੁਰਦੇ ਫੇਲ ਹੁੰਦੇ ਆ ਕਿਨੇ ਡਾਲਸ ਸੈਟ ਖੁੱਲ ਹੋਇਆ ਆਪਣੇ ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ ਜਬਾਨ ਤਤਲਣ ਲੱਗੀ ਜਾਂ ਉਹਦਾ ਕੋਈ ਬਾਹ ਕਮਜ਼ੋਰ ਹੋ ਗਈ ਜਾਂ ਉਹਦਾ ਪੂਰਾ ਪਾਸਾ ਮਾਰਿਆ ਗਿਆ ਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ ਸੋ ਇਹ ਤਿੰਨਾ ਤਿੰਨਾ ਦੇ ਕਾਰਨ ਚਾਹੇ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋਵੇ ਪਰਫੇਰਲ ਨਿਊਰੋਪੈਥੀ ਹੋਵੇ ਮਤਲਬ ਸਟ੍ਰੋਕ ਹੋਵੇ ਜਾਂ ਹਾਰਟ ਅਟੈਕ ਹੋਵੇ ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮжоਰਿਟੀ ਕੇਸਸ ਦੇ ਵਿੱਚ ਲਾਈਫਸਟਾਈਲ ਡਿਸਆਰਡਰ ਹੈ ਜੀ ਓਬੈਸਟੀ ਹੈ ਜਿਹੜੀ ਕਿ ਮਦਰ ਹੈ ਔਰ ਬਲੱਡ ਪ੍ਰੈਸ਼ਰ ਤੇ ਹਾਈਪਰ ਟੈਨਸ਼ਨ ਤੇ ਡਾਇਬੀਟੀਜ਼ ਹੈ ਇਹ ਦੋ ਤਿੰਨ ਕਾਰਨ ਹੈਗੇ ਇਹਦੇ ਜੇ ਆਪਾਂ ਇਹ ਕਰਾਂਗੇ ਤਾਂ ਡਾਇਬੀਟਸ ਵੀ ਬਹੁਤ ਘੱਟ ਹੋਏਗਾ ਲੋਕਾਂ ਦੇ ਗੁਰਦੇ ਨਹੀਂ ਫੇਰ ਹੋਣਗੇ ਲਿਵਰ ਫੇਰ ਨਹੀਂ ਹੋਏਗਾ ਤੇ ਅਸੀਂ ਇੱਕ ਇੰਸਟੀਚਿਊਟ ਬਣਾਈਆ ਜੀ ਮਾਲੇ ਦੇ ਵਿੱਚ ਫੇਸ 3 ਦੇ ਵਿੱਚ ਪੰਜਾਬ ਇੰਸਟੀਚਿਊਟ ਆਨ ਲਿਵਰ ਐਂਡ ਗਿਲਿਰੀ ਸਾਇੰਸਸ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਕਿ ਜਿਹੜੇ ਵੀ ਜਿਹੜੇ ਵੀ ਦਾਰੂ ਪੀਂਦੇ ਆ ਜੀ ਉਹ ਜ਼ਰੂਰ ਜਾ ਕੇ ਕੋਈ ਟੈਸਟ ਕਰਾ ਲਓ ਜੇ ਬਾਹਰ ਤੁਹਾਡਾ 5000 ਰੁਪਏ ਲੱਗਦਾ ਸੀ 500 ਰੁਪਏ ਚ ਟੈਸਟ ਕਰ ਰਹੇ ਆ ਜਿਹੜੇ ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਰੋਕ ਲਾਂਗੇ ਜੇ ਤੁਹਾਡਾ ਲਿਵਰ ਪੇਨਰ ਹੋ ਰਿਹਾ ਉਹਨੂੰ ਇੱਥੇ ਰੋਕ ਲਾਂਗੇ ਸਾਡੇ ਕੋਲ ਟ੍ਰੀਟਮੈਂਟ ਅਵੇਲੇਬਲ ਹੈ ਸੋ ਜਿਹੜਾ ਗਵਰਨਮੈਂਟ ਦਾ ਕੰਮ ਹੈ ਜੀ ਉਹ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਮਿਲੇਗਾ ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ ਤੇ ਇਹਦੇ ਨਾਲ ਅਸੀਂ ਲੋਕਲ ਜਿਹੜੇ ਰਿਸੋਰਸਸ ਆ ਉਹਨਾਂ ਨੂੰ ਮੋਬਾਈਲਾਈਜ਼ ਕਰਕੇ ਇੰਟਰ ডিপਾਰਟਮੈਂਟਲ ਕੋਆਰਡੀਨੇਸ਼ਨ ਕਰਕੇ ਚਾਹੇ ਜੁਧਨ ਸਿਹਤ ਵਿਰੋਧਾ ਹੈ ਜਹਾ ਸਾਡਾ ਜਿਹੜਾ ਜੁਧ ਹੈਗਾ ਫੋਰ ਕੰਟਰੋਲ ਆਫ ਕਮਿਨਿਕੇਬਲ ਡਿਜ਼ੀਜ਼ ਜਿਹਦੇ ਚ ਲਾਈਫਸਟਾਈਲ ਡਿਸਆਰਡਰ ਵੀ ਆ ਕੇ ਵੈਕਟਰ ਬੋਰਨ ਵੀ ਆ ਕੇ ਤੇ ਵਾਤਾਵਰਣ ਦੀਆਂ ਸਾਕਰੇ ਇਹ ਇਸ ਤਰ੍ਹਾਂ ਜਿਹੜੀ ਮਾਨ ਸਰਕਾਰ ਕੰਮ ਕਰਦੀ ਹੈ ਤੇ ਇਹਦੇ ਨਾਲ ਜੇ ਆਪਾਂ ਜਿਹੜੀ ਨਵੀਂ ਅਪਰੋਚ ਆ ਉਹਦੇ ਚ ਸਾਡੀਆਂ ਜੇਲਾਂ ਦੇ ਵਿੱਚ 26000 ਤੋਂ ਇੱਕਵੈਸਟੀ ਆ 34000 ਬੰਦੇ ਆ ਲੇਕਿਨ 10000 ਬੰਦੇ ਉਹਦੇ ਚ ਇਹੋ ਜਿਹੇ ਆ ਜਿਹੜੇ ਡਰਗ ਨਾਲ ਰਿਲੇਟਡ ਆ ਉਹਨਾਂ ਦੇ ਵਿੱਚੋਂ ਜੇ ਅਸੀਂ 5 6 7 8000 ਬੰਦੇ ਜਿਹੜੀ ਕਿ ਅਸੀਂ ਕੈਪੈਸਟੀ ਕ੍ਰੀਏਟ ਕਰ ਰਹੇ ਆ ਆਪਣੇ ਹਸਪੀਟਲਸ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੇ ਵਿੱਚ ਨਰਸਿੰਗ ਕਾਲਜਸ ਦੇ ਵਿੱਚ ਮੈਡੀਕਲ ਕਾਲਜਸ ਦੇ ਵਿੱਚ 5 7000 ਬੈੱਡ ਦੀ ਕੈਪੈਸਿਟੀ ਸਾਰੇ ਪੰਜਾਬ ਚ ਕ੍ਰੀਏਟ ਕਰ ਰਹੇ ਆ ਤਾਂ ਕਿ ਬੰਦਿਆਂ ਨੂੰ ਨਸ਼ੇ ਨੂੰ ਡੀਕੰਮਲਾਈਜ਼ ਕਰਕੇ ਉਹਨੂੰ ਜੇਲ੍ਹ ਨਾ ਭੇਜ ਕੇ ਹਸਪਤਾਲਾਂ ਵਿੱਚ ਲਿਜਾ ਕੇ ਰਿਫਾਰਮ ਕਰਕੇ ਉਸ ਤੋਂ ਬਾਅਦ ਰੀਹੈਬ ਸੈਂਟਰ ਦੇ ਵਿੱਚ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਕੰਮ ਤੇ ਲਾਇਆ ਜਾ ਸਕੇ ਨੇਚਰਲੀ ਜਿਹੜਾ ਹਿਊਮਨ ਮਾਈਂਡ ਹੈ ਲੈ ਜੀ ਇਹ ਉਹਨੂੰ ਤੁਸੀਂ ਕਿਸੇ ਧਰਮ ਨਾਲ ਜੋੜ ਸਕਦੇ ਹੋ ਵਿੱਚ ਜੇ ਪੋਜ਼ਿਟਿਵ ਪ੍ਰਡਿਕਸ਼ਨ ਜਾਂ ਤੁਸੀਂ ਉਹਨੂੰ ਕੰਮ ਨਾਲ ਜੋੜ ਸਕਦੇ ਹੋ ਮਤਲਬ ਨਾ ਇਹ ਧਰਮ ਮਤਲਬ ਧਰਮ ਤੇ ਕਾਰਨ ਦੋਈ ਦੱਸਦੇ ਆ ਉਹਨੂੰ ਕਿਸੇ ਕੰਮ ਨਾਲ ਜੋੜ ਦਿੰਦਾ ਉਹਨੂੰ ਖੇਡਾਂ ਨਾਲ ਜੋੜ ਦਿੰਦਾ ਉਹਨੂੰ ਪੜ੍ਹਾਈ ਨਾਲ ਜੋੜ ਦਿੰਦਾ ਬੱਚੇ ਨੂੰ ਪੜ੍ਹਨ ਦੀ ਆਦਤ ਪਾਤੀ ਬੱਚੇ ਨੂੰ ਮਿਊਜ਼ਿਕ ਦੀ ਜਾਂ ਕਲਚਰ ਦੀ ਆਦਤ ਪਾਤੀ ਜਾਂ ਸਭ ਤੋਂ ਵਧੀਆ ਹੈਗਾ ਕਿ ਜੋ ਬੰਦੇ ਦੀ ਹੌਬੀ ਹੈ ਉਹ ਉਹ ਹੀ ਕੰਮ ਸਿਖਾਤਾ ਸਪੋਜ਼ ਕੋਈ ਬੰਦਾ ਆਪਣਾ ਢਾਬਾ ਖੋਲਣਾ ਚਾਹੁੰਦਾ ਹੈ ਆਪਣਾ ਮੋਬਾਈਲ ਰਿਪੇਅਰ ਦੀ ਸ਼ਾਪ ਖੋਲਣਾ ਚਾਹੁੰਦਾ ਹੈ ਲੇਅਰ ਹੇਅਰਸ ਖੋਲਣਾ ਚਾਹੁੰਦਾ ਹੈ ਜਾਂ ਉਹ ਫੈਕਟਰੀਜ਼ ਕੰਮ ਕਰਨਾ ਚਾਹੁੰਦਾ ਹੈ ਜਾਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਜਾਂ ਉਹ ਹਾਈ ਵੈਲਿਊ ਐਗਰੀਕਲਚਰ ਕਰਨਾ ਚਾਹੁੰਦਾ ਜਿਵੇਂ ਸਟਰਾਬਰੀ ਦੀ ਫਾਰਮਿੰਗ ਕਰ ਰਹੇ ਸਾਡੇ ਕਿਸਾਨ ਆਰਗੈਨਿਕ ਫਾਰਮਿੰਗ ਕਰ ਰਹੇ ਆ 올 ਇੰਡੀਆ ਪਿੰਗਲਾ ਆਸ਼ਰਮ ਦਾ ਰਾਜਵੀਰ ਸਿੰਘ ਹੈ ਉਹ ਕੋਈ ਕੈਮੀਕਲ ਯੂਜ਼ ਨਹੀਂ ਕਰਦੇ 1 ਏਕੜ ਦੇ ਵਿੱਚ ਉਹ 8 ਫਸਲਾਂ ਵੇਚਦੇ ਆ ਅਲੱਗ-ਅਲੱਗ ਫਸਲਾਂ ਔਰ ਸਿਰਫ ਦੋ ਕਨਾਲ ਵਿੱਚ ਗੰਨਾ ਵੇਚਦੇ 400 ਕੋਟ ਰ ਘਟ ਰਿਹਾ ਉਹ 1 ਏਕੜ ਦੇ ਵਿੱਚ ਉਹ 14 ਲੱਖ ਦੀ ਹਲਦੀ ਪੈਦਾ ਕਰ ਰਿਹਾ ਜਿਹੜੀ ਕਿ ਪਿਓਰ ਆਰਗੈਨਿਕ ਆ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਜੀ ਅੱਕ ਦਦੋਰਾ ਨਿੰਮ ਇਹਨਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਜਾਂ ਜਿਹੜਾ ਆਪਣਾ ਗੋਬਰ ਔਰ ਜਿਹੜਾ ਹੈਗਾ ਐਨੀਮਲ ਤੋਂ ਕਾਊ ਡੰਗ ਤੋਂ ਔਰ ਯੂਰਨ ਤੋਂ ਜਿਹੜਾ ਹੈਗਾ ਉਹਦੇ ਵਿੱਚ ਬੰਨੇ ਦੀ ਮਿੱਟੀ ਬੇਸਣ ਪਾ ਕੇ ਉਹ ਇੱਕ ਉਹਨੂੰ ਜਿਹੜਾ ਗੁਰਜਾਲਾ ਅਮਰਤ ਕਹਿੰਦੇ ਆ ਜਾਂ ਬੀਜ ਅਮਰਤ ਕਹਿੰਦੇ ਆ ਉਹਦੇ ਨਾਲ ਮਤਲਬ ਇੱਕ ਪਿਓਰ ਜਿਹੜਾ ਖਾਣਾ ਜਿਹੜਾ ਸਿਹਤਪਰਪੂਰ ਹੈ ਤੇ ਇਹ ਵਾਲੀਆਂ ਸਾਰੀਆਂ ਟ੍ਰੇਨਿੰਗ ਅਸੀਂ ਫਰੀਦਬਾਦ ਤੋਂ ਆ ਰਹੇ ਆ ਲੋਕਾਂ ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਸਾਡੇ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੀੜਾ ਚੁੱਕਿਆ ਅਸੀਂ ਸਾਰੇ ਮੈਂ ਵੀ ਐਮਐਲਏ ਸਾਹਿਬ ਸਾਰੇ ਅਫਸਰ ਸਮਾਨ ਅਸੀਂ ਉਹਦੀ ਟੀਮ ਹੈ ਸੋ ਅਸੀਂ ਇੱਕ ਐਜ਼ ਅ ਟੀਮ ਕੋਆਰਡੀਨੇਟਡ ਐਫਰਟ ਕਰ ਰਹੇ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਰੋਜ਼ਗਾਰ ਇੱਥੇ ਮਿਲੇ ਕਿਉਂਕਿ ਬਾਹਰਲੇ ਰਸਤੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਸਭ ਬੰਦ ਹੋ ਗਿਆ ਤੇ ਇੱਥੇ ਹੀ ਬੱਚਾ ਨੂੰ ਅਸੀਂ ਰੋਜ਼ਗਾਰ ਪੈਦਾ ਕਰਕੇ ਦੇਣਾ ਔਰ ਸਾਡੇ ਜਿਹੜੇ ਪ੍ਰੋਡਕਟ ਹੈ ਔਰ ਸਾਡੇ ਜਿਹੜੇ ਸਟੂਡੈਂਟਸ ਹੈ ਚਾਹੇ ਉਹ ਨਰਸਿੰਗ ਸਟੂਡੈਂਟ ਆ ਮੈਡੀਕਲ ਸਟੂਡੈਂਟ ਆ ਨੀਰਿੰਗ ਸਟੂਡੈਂਟਸ ਆ ਉਹਨਾਂ ਨੂੰ ਅਸੀਂ ਇਹੋ ਜਿਹੇ ਸਕਿੱਲ ਦੇਣਾ ਚਾਹੁੰਦੇ ਆ ਕਿਉਂਕਿ ਦੀ ਗਲੋਬਲ ਡਿਮਾਂਡ ਹੋਵੇ ਇਥੋ ਜੇ ਹੁਣ ਦਾ ਟ੍ਰੇਨ ਹੋ ਕੇ ਜਾਣ ਹਰ ਐਜੂਕੇਸ਼ਨ ਦੀ ਜਾਣ ਜਾਂ ਬਾਰ ਬਾਰ ਵਾਲੇ ਉਹਨਾਂ ਨੂੰ ਕਹਿਣ ਕਿ ਜਿਹੜ ਇਸ ਤਰ੍ਹਾਂ ਦਾ ਜਿਹੜਾ ਕੰਮ ਨਾ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ ਬੜੇ ਅਗਰ ਗੀਤੇ ਚੱਲ ਰਹੀ ਸਰਕਾਰ। ਰੂਪਨਗਰ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਨਸ਼ਾ ਸ਼ਦੌਹ ਕੇਂਦਰਾਂ ਦੀ ਗਿਣਤੀ ਵਧਾਈ ਜਾਵੇਗੀ ਕਿਉਂਕਿ ਪਹਿਲਾਂ ਰੂਪਨਗਰ ਸਿਵਲ ਹਸਪਤਾਲ ਦੇ ਵਿੱਚ ਇੱਕ ਨਸ਼ਾ ਸ਼ਦੌਹ ਕੇਂਦਰ ਚੱਲ ਰਿਹਾ ਸੀ ਜਿਸ ਦੇ ਵਿੱਚ 10 ਬੈੱਡਾਂ ਦੀ ਗਿਣਤੀ ਹੈ ਤੇ ਹੁਣ ਪੀ ਬੈਡਸ ਦੇ ਵਿੱਚ ਕੀਤੇ ਜਾ ਰਹੇ ਨੇ ਉਸ ਦੀ ਜਿਹੜੀ ਕਿ ਗਿਣਤੀ ਵਿਧਾਈ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਥਾਵਾਂ ਤੇ ਹੋਰ ਜ਼ਿਆਦਾ ਲੋਡ ਹੈ ਨਸ਼ਾ ਸ਼ਰਾਬ ਕੇਂਦਰਾ ਦੀ ਉਹਨਾਂ ਥਾਵਾਂ ਤੇ ਵੀ ਨਸ਼ਾ ਸ਼ਰਾਬ ਕੇਂਦਰ ਹੁਣ ਖੋਲੇ ਜਾਣਗੇ ਤੇ ਜਿਹੜੀਆਂ ਕੋਈ ਪੁਰਾਣੇ ਨਸ਼ਾ ਸ਼ਰਾਬ ਕੇਂਦਰ ਆ ਉਹਨਾਂ ਬਿਲਡਿੰਗਾਂ ਨੂੰ ਅਪਡੇਟ ਕਰਕੇ ਉਸ ਜਗ੍ਹਾ ਤੇ ਵੀ ਨਸ਼ਾ ਸ਼ਰਾਬ ਕੇਂਦਰ ਜਿਹੜੀ ਕਿ ਬਣਾਏ ਜਾ ਰਹੇ ਨੇ ਤੇ ਨਾਲ ਹੀ ਜਿੱਥੇ ਕਿਤੇ ਕੋਈ ਲੋਡ ਕਿਸੇ ਤਰ੍ਹਾਂ ਦੀ ਵੀ ਪੈਂਦੀ ਹੈ ਉਹਦੇ ਨਾਲ-ਨਾਲ ਪ੍ਰਸ਼ਾਸਨ ਦੇ ਅਧਿਕਾਰੀ ਆਪਣੇ ਜਿਹੜਾ ਕੀ ਤਾਲਮਿਲ ਕਰਕੇ ਉਹਨਾਂ ਥਾਵਾਂ ਤੇ ਜ਼ਰੂਰ ਪਹੁੰਚਣਗੇ ਜਿੱਥੇ ਕਿਤੇ ਲੋਕਾਂ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ